ਅਪਣੇ ਬਾਲਕ ਆਪ ਰਖੀਅਨੁ ਪਾਰਬ੍ਰਹਮ ਗੁਰਦੇਵ ॥ ਸੁਖ ਸਾਂਤਿ ਸਹਜ ਆਨੰਦ ਭਏ ਪੂਰਨ ਭਈ ਸੇਵ। ਰਹਾਉ। ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ । ਰੋਗ ਮਿਟਾਇ ਜੀਵਾਲਿਅਨੁ ਜਾ ਕਾ ਵਡ ਪਰਤਾਪੁ ॥ ਦੋਖ ਹਮਾਰੇ ਬਖਸੀਅਨੁ ਅਪਣੀ ਕਲ ਧਾਰੀ ॥ ਮਨ ਬੰਛਤ ਫਲ ਦਿਤੀਅਨੁ ਨਾਨਕ ਬਲਿਹਾਰੀ। ਇਸ ਤੁਕ ਤੋਂ ਭਾਵ ਹੈ ਜੀ ਕਿ ਪਾਰਬ੍ਰਹਮ ਵਾਹਿਗੁਰੂ ਆਪਣੇ ਬੱਚਿਆਂ ਦੀ ਆਪ ਰੱਖਿਆ ਕਰਦਾ ਹੈ। ਪਾਰਬ੍ਰਹਮ ਦਾ ਨਾਮ ਜਪਣ ਦੇ ਨਾਲ ਆਪਾਂ ਨੂੰ ਆਤਮਿਕ ਸ਼ਾਂਤੀ, ਆਤਮਿਕ ਅਡੋਲਤਾ ਮਿਲਦੀ ਹੈ। ਵਾਹਿਗੁਰੂ ਜੀ ਦੇ ਨਾਮ ਜਪਣ ਦੇ ਨਾਲ ਸਾਰੇ ਰੋਗ, ਸਾਰੇ ਦੁੱਖ ਦੂਰ ਹੋ ਜਾਂਦੇ ਨੇ ਅਤੇ ਵਾਹਿਗੁਰੂ ਆਪਣੇ ਆਪ ਆਪਣੀ ਬਾਂਹ ਪਕੜ ਕੇ ਸਾਰੇ ਦੁੱਖਾਂ ਚੋਂ ਬਾਹਰ ਕੱਢਦਾ ਹੈ ਅਤੇ ਜਿਹੜੇ ਸਾਰੇ ਸਾਡੇ ਔਗੁਣ ਹੈਗੇ ਨੇ, ਉਹ ਵੀ ਵਾਹਿਗੁਰੂ ਨਾਮ ਜਪਣ ਦੇ ਨਾਲ ਸਾਰੇ ਮਾਫ ਕਰ ਦਿੰਦਾ ਹੈ। ਅਤੇ ਜੋ ਵੀ ਆਪਣੇ ਮਨ 'ਚ ਜੋ ਵੀ ਆਪਾਂ ਇੱਛਾ ਰੱਖਦੇ ਹਾਂ, ਜੋ ਵੀ ਆਪਾਂ ਫਲ ਭਾਲਦੇ ਹਾਂ, ਉਹ ਸਾਰੇ ਅ, ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਹੀ ਮਿਲਦੇ ਆ। ਤਾਂ ਇਹੋ ਜਿਹੇ ਜਿਹੜੇ ਮਹਾਨ ਪਾਰਬ੍ਰਹਮ ਵਾਹਿਗੁਰੂ ਦਾ ਸਭ ਨੂੰ ਸ਼ੁਕਰਾਨਾ, ਸਭ ਨੂੰ ਉਹਨਾਂ ਦਾ ਨਾਮ ਜਪਣਾ ਚਾਹੀਦਾ।